ਮੈਂਬਰ ਪਾਰਲੀਮੈਂਟ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੰਜੀਵ ਅਰੋੜਾ ਜੀ ਸਾਡੇ ਦਰਮਿਆਨ ਪਹੁੰਚੇ ਹਨ। ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ ਹੈ। ਜ਼ਿਲ੍ਹਾ ਸਿੱਖਿਆ ਦਫ਼ਤਰ ਵੱਲੋਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਮੈਂ ਬੜੇ ਅਦਬ ਤੇ ਸਤਿਕਾਰ ਦੇ ਨਾਲ ਬੇਨਤੀ ਕਰਦਾ ਸ਼੍ਰੀਮਤੀ ਰਵਿੰਦਰ ਕੌਰ, ਜ਼ਿਲ੍ਹਾ ਸਿੱਖਿਆ ਅਫਸਰ, ਉਹ ਮੰਚ ਤੇ ਆਉਣ ਤੇ ਮੁੱਖ ਮਹਿਮਾਨ ਸ਼੍ਰੀ ਸੰਜੀਵ ਅਰੋੜਾ ਜੀ ਦਾ ਸਵਾਗਤ ਕਰਨ।
ਤੁਹਾਨੂੰ ਅਸੀਂ welcome ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਉਣ ਲਈ ਇੱਥੇ ਪਹੁੰਚੇ ਹੋ। ਉਹ ਕਵਿਤਾਵਾਂ ਸਾਡੇ ਉੱਭਰਦੇ ਹੋਏ ਜਿਹੜੇ ਕਵੀ ਹਨ, ਸਾਡੇ ਅਧਿਆਪਕ ਹਨ, ਉਹਨਾਂ ਦੀਆਂ ਜ਼ਰੂਰ ਸੁਣੋ।
ਬੇਟੀ ਅੰਮ੍ਰਿਤ ਕੌਰ ਉਹ ਮੰਚ ਤੇ ਆ ਜਾਵੇ ਤੇ ਉਹ ਆਪਣੀ, ਇਹ ਵੀ ਇੱਕ ਸਾਡੀ ਟੀਚਰ ਹੈ।
ਤਪਸ਼ ਆਖਣ ਜਾਂ ਲੋ ਆਖਣ, ਉਹਨੂੰ ਇਤਰਾਜ਼ ਕਿਉਂ ਹੋਵੇ ਕਿ ਅਗਨੀ ਜੁਗਨੂਆਂ ਦੇ ਬਿਆਨ ਦੀ ਮੁਹਤਾਜ ਕਿਉਂ ਹੋਵੇ? ਭੰਬਰਿਆਂ ਦੀ ਹਰ ਇੱਕ ਬੈਠਕ ਇਹੋ ਮੁੱਦਾ ਉਠਾਉਂਦੀ ਹੈ ਕਿ ਉਹਨਾਂ ਦੇ ਹੁੰਦਿਆਂ ਤਿਤਲੀ ਦੇ ਸਿਰ ਤਾਜ ਕਿਉਂ ਹੋਵੇ? ਗੱਲ ਸੁਣ, ਮੈਂ ਸਾਊ ਕੁੜੀ ਨਹੀਂ ਆਂ, ਮੈਂ ਸਾਊ ਕੁੜੀ ਨਹੀਂ ਆਂ, ਮੇਰੇ ਦਾਜ 'ਚ ਆਉਣਗੇ ਅਣਖੀ ਦੇ ਨਾਵਲ ਤੇ ਪਾਤਰ ਦੀਆਂ ਕਵਿਤਾਵਾਂ। ਸ਼ਰਤ ਮਨਜ਼ੂਰ ਹੈ ਤਾਂ ਆਪਣੀ ਗੱਲ ਚਲਾ, ਨਹੀਂ ਤਾਂ ਤੂੰ ਆਪਣੇ ਰਾਹ, ਮੈਂ ਆਪਣੇ ਰਾਹ।
ਪਲੀਜ਼ ਆ ਜਾਓ ਜੀ ਮੰਚ ਤੇ, ਸ਼੍ਰੀਮਤੀ ਸੁਖਜੀਤ ਕੌਰ।
ਐਮਪੀ ਸਾਹਿਬ, ਇੱਥੇ ਦੇਖੋ, ਇੰਨੀ ਛੋਟੀ ਉਮਰ ਦੇ ਸਾਡੇ ਕੋਲ ਅਧਿਆਪਕ ਨੇ। ਜਦੋਂ ਤੁਸੀਂ ਇਹਨਾਂ ਦੀਆਂ ਕਵਿਤਾਵਾਂ ਸੁਣੋਗੇ, ਉਦੋਂ ਲੱਗਣਗੇ ਨਹੀਂ ਕਿ ਇਹ ਇੰਨੇ ਛੋਟੇ ਨੇ, ਕਿਉਂਕਿ ਇਸ ਉਮਰ ਦੇ ਵਿੱਚ ਤੇ ਇੱਕ ਪ੍ਰਾਇਮਰੀ 'ਚ ਰਹਿੰਦੇ ਹੋਏ ਇਹੋ ਜਿਹੇ ਭਾਵ ਵਿਅਕਤ ਕਰਨੇ, ਇਹ ਦੱਸਦਾ ਕਿ ਉਹ ਅਧਿਆਤਮਕ ਤੌਰ ਤੇ, ਜ਼ਹਿਨੀਅਤ ਤੌਰ ਤੇ, ਇਨਸਾਨੀਅਤ ਤੌਰ ਤੇ, ਐਜੂਕੇਸ਼ਨਲ ਲੈਵਲ ਤੇ ਕਿੰਨੇ ਹਾਇਰ ਹੋ ਚੁੱਕੇ ਨੇ।
ਚੱਲ ਮੇਰੀ ਚਾਹਤ ਸਕੂਲੇ ਚੱਲੀਏ, ਚੱਲ ਮੇਰੀ ਚਾਹਤ ਸਕੂਲੇ ਚੱਲੀਏ।
ਸੋ ਮੈਂ ਹੁਣ ਸੱਦਾ ਦਿਆਂਗੀ ਸਰਦਾਰ ਮਨਮੀਤਪਾਲ ਸਿੰਘ, ਸਰਕਾਰੀ ਪ੍ਰਾਇਮਰੀ ਸਕੂਲ ਕੋਟ ਉਮਰਾ। ਉਹਨਾਂ ਦੀ ਕਵਿਤਾ ਦਾ ਸਿਰਲੇਖ ਹੈ ਜੀ ਸੋਹਣੀ। ਮਨਮੀਤਪਾਲ ਸਿੰਘ।
ਮੱਥਾ ਤੇਰਾ ਉਗੜਾ ਦੁਗੜਾ, ਉੱਤੇ 36 ਪੈਂਦੇ ਟੋਏ, ਉੱਪਰ ਡਿੱਗਦੇ ਵਾਲ ਜਿਹੜੇ ਨੇ, ਨਾ ਵਾਹੇ ਨਾ ਧੋਏ। ਅੱਖਾਂ ਤੇਰੀਆਂ ਦਾ ਕੀ ਕਹਿਣਾ, ਤੂੰ ਅੱਖੀਆਂ ਦੀ ਰਾਣੀ, ਦੋਨੇ ਲੱਗਣ ਦੁਆਨੀ ਜਿੱਡੀਆਂ, ਇੱਕ ਭੈਂਗੀ ਇੱਕ ਕਾਣੀ। ਨੱਕ ਤੇਰੇ ਦੀ ਸਿਫਤ ਕਰਾਂ ਮੈਂ, ਨੱਕ ਤੇਰੇ ਦੀ ਸਿਫਤ ਕਰਾਂ ਮੈਂ, ਜਿਹੜਾ ਅੱਖੀਆਂ ਤੋਂ ਵੀ ਮੋਟਾ। ਨੱਕ ਦੀਆਂ ਗਲੀਆਂ ਦੇਖ ਕੇ ਲੱਗੇ ਦਮੋਰੀਆ ਪੁਲ ਵੀ ਛੋਟਾ। ਮੈਂ ਕਹਿ ਦੇਣਾ ਜੋ ਕਹਿ ਹੋਣਾ ਕਿ ਤੇਰੇ ਬਿਨ ਜੀਣਾ ਹੁਣ ਬੇਕਾਰ ਹੋ ਗਿਆ। ਮੇਰੀ ਪਹਿਲੀ ਕਵਿਤਾ ਤੋਂ ਤੁਹਾਨੂੰ ਪਤਾ ਹੀ ਆ ਵੀ ਮੇਰਾ ਤਾਂ ਔਖਾ, ਹੁਣ ਤੂੰ ਹੀ ਕਹਿ ਦੇ ਕਿ ਤੈਨੂੰ ਮੇਰੇ ਨਾਲ ਪਿਆਰ ਹੋ ਗਿਆ।
ਬੱਚਿਆਂ ਦਾ ਕੀ ਹੈ, ਪੈਰਾਂ ਵਿੱਚ ਪੁੱਠੀਆਂ ਚੱਪਲਾਂ ਪਾ ਕੇ ਤੁਰ ਪੈਂਦੇ ਹਨ, ਪਰ ਉਹਨਾਂ ਦੇ ਮਨ ਵਿੱਚ ਸਭ ਕੁਝ ਸਿੱਧਾ ਹੀ ਹੁੰਦਾ ਹੈ। ਪਰ ਉਹਨਾਂ ਦੇ ਮਨ ਵਿੱਚ ਸਭ ਕੁਝ ਸਿੱਧਾ ਹੀ ਹੁੰਦਾ ਹੈ। ਸਾਡੀਆਂ ਚੱਪਲਾਂ ਹਮੇਸ਼ਾ ਹੀ ਸਿੱਧੀਆਂ ਹੁੰਦੀਆਂ ਹਨ।
ਸੰਚਾਲਕ, ਨਿਰਦੇਸ਼ਕ ਅਤੇ ਕਰਤਾ ਧਰਤਾ ਸਾਡੇ ਮਾਣਯੋਗ DO madam ਜੀ, ਮੈਂ ਆਪ ਜੀ ਨੂੰ ਬੇਨਤੀ ਕਰਦੀ ਹਾਂ ਕਿ ਆਪਣੀ ਰਚਨਾ ਸਾਡੇ ਨਾਲ ਸਾਂਝੀ ਕਰੋ ਜੀ।
ਸੋ ਮੇਰੀ ਕਵਿਤਾ ਦਾ ਸਿਰਲੇਖ ਹੈ ਪ੍ਰਭਾਤ ਦੀ ਆਸ। ਤਾਂ ਕੀ ਜੇ ਹਨੇਰੀ ਕਾਲੀ ਰਾਤ ਹੈ, ਤਾਂ ਕੀ ਬਣੀ ਨਾ ਤੇਰੀ ਬਾਤ ਹੈ, ਤਾਂ ਕੀ ਹੋਈ ਨਾ ਅਜੇ ਮੁਲਾਕਾਤ ਹੈ, ਤਾਂ ਕੀ ਦੇਖੀ ਨਾ ਤੂੰ ਪ੍ਰਭਾਤ ਹੈ। ਸਮੇਂ ਆਉਂਦੇ ਨੇ ਔਖੇ, ਰਾਹ ਮਿਲਦੇ ਨਹੀਂ ਸੌਖੇ, ਪਰ ਤੂੰ ਹਿੰਮਤ ਨਾ ਹਾਰੀਂ, ਜਿੱਤ ਹੋਵੇਗੀ ਹੁਣ ਦੀ ਵਾਰੀ। ਕੀ ਹੋਇਆ ਜੇ ਰਿਸ਼ਮਾਂ ਨੇ ਰੁੱਸੀਆਂ, ਕੀ ਹੋਇਆ ਜੇ ਟੁੱਟੀਆਂ ਨਹੀਂ ਰੱਸੀਆਂ, ਕੀ ਹੋਇਆ ਜੇ ਘੁੱਪ ਹੈ ਹਨੇਰਾ, ਸਬਰ ਵੀ ਤਾਂ ਟੁੱਟਿਆ ਨਹੀਂ ਤੇਰਾ।
ਕੌਣ ਕਿਸੇ ਨੂੰ ਚੇਤੇ ਰੱਖਦਾ ਹੈ ਇੱਥੇ ਸਾਲਾਂ ਤੀਕਰ, ਚੌਥੇ ਦਿਨ ਭੁਲਾ ਦਿੰਦੇ ਨੇ ਲੋਕੀ ਭੋਗ ਪਵਾ ਕੇ। ਦੇਖੀਂ ਦਿਲ ਤੁੜਵਾ ਨਾ ਬੈਠੀਂ, ਦੇਖੀਂ ਦਿਲ ਤੁੜਵਾ ਨਾ ਬੈਠੀਂ, ਦਿਲ ਨੂੰ ਕਿਤੇ ਲਗਾ ਕੇ। ਲੋਕੀ ਦਿਲ ਤੇ ਕਹਿਰ ਕਮਾਉਂਦੇ, ਦਿਲ ਦੇ ਵਿੱਚ ਵਸਾ ਕੇ।
ਚੋਣਾਂ ਦਾ ਜਦ ਦੌਰ ਹੈ ਚੱਲਦਾ, ਮੂੰਹ ਵਿੱਚ ਧੁੰਨ ਧੁੰਨ ਪਾਉਂਦੇ। ਚਿੱਟਾ ਅਫੀਮ ਤੇ ਸ਼ਰਾਬ ਸਮੈਕਾਂ ਘਰ ਘਰ ਵਿੱਚ ਪਹੁੰਚਾਉਂਦੇ।
ਜਿੱਥੇ ਨਾ ਕਦੀ ਵੰਡ ਹੋਵੇ, ਨਾ ਕਦੀ ਜੰਗ ਹੋਵੇ, ਪੱਕਾ ਹੀ ਅਮਨ ਚੈਨ ਹੋਵੇ, ਜੋ ਕਦੀ ਨਾ ਭੰਗ ਹੋਵੇ। ਜਿਹਦੀ ਹਿੱਕੀ ਉੱਤੇ ਰਾਵੀ ਵਗੇ, ਜਿਹਦੀ ਹਿੱਕੀ ਉੱਤੇ ਰਾਵੀ ਵਗੇ, ਨਾਲ ਵਗਦਾ ਚਨਾਬ ਹੋਵੇ। ਸਾਡਾ ਐਸਾ ਪੰਜਾਬ ਹੋਵੇ, ਜਿਉਂ ਖਿੜਿਆ ਗੁਲਾਬ ਹੋਵੇ।
ਧੀਆਂ ਵਾਲੇ ਆਲ੍ਹਣੇ ਤੁਸੀਂ ਪਲ ਵਿੱਚ ਢਾਹੁੰਦੇ ਓ, ਦੱਸੋ ਪੁੱਤਾਂ ਸਿਰ ਸਿਹਰੇ ਫਿਰ ਕਾਸ ਤੋਂ ਸਜਾਉਂਦੇ ਓ।
ਹਰਦਮ ਗੋਦੀ ਵਿੱਚ ਬਿਠਾਉਂਦੀ, ਲੋਰੀਆਂ ਗਾਉਂਦੀ, ਪਿੱਠ ਤਪਾਉਂਦੀ, ਆਪ ਗਿੱਲੇ ਮੈਨੂੰ ਸੁੱਕੇ ਪਾਉਂਦੀ।
ਆਪ ਗਿੱਲੇ ਮੈਨੂੰ ਸੁੱਕੇ ਪਾਉਂਦੀ, ਪਲ ਪਲ ਮੈਨੂੰ ਰਹੇ ਹਸਾਉਂਦੀ, ਗੁੱਸਾ ਨਾ ਦਿਖਾਵੇ ਮਾਂ, ਮਾਂ ਮੇਰੀ ਹੈ ਪਿਆਰੀ ਮਾਂ, ਸਾਰੇ ਜੱਗ ਤੋਂ ਨਿਆਰੀ।
ਜ਼ੋਰਦਾਰ ਤਾੜੀਆਂ ਦੇ ਨਾਲ ਹੁਣ ਆਪਾਂ ਸਵਾਗਤ ਕਰੀਏ ਭਾਗ ਸਿੰਘ ਭੱਟੀ ਜੀ ਦਾ, ਤੇ ਉਹ ਆਪਣੇ ਅਨਮੋਲ ਵਿਚਾਰ ਸਾਡੇ ਸਾਰਿਆਂ ਨਾਲ ਸਾਂਝੇ ਕਰਨਗੇ।
ਮੈਂ ਦੱਸ ਦੇਣਾ ਚਾਹੁੰਦਾ ਕਿ ਵੈਸੇ ਤਾਂ ਪੰਜਾਬ ਦੇ ਵਿੱਚ ਪੰਜਾਬੀ ਕਵਿਤਾ ਦਾ ਇਤਿਹਾਸ ਬਹੁਤ ਲੰਮਾ ਆ, ਪਰ ਅੱਜ ਵੀ ਮੈਂ ਤੁਹਾਨੂੰ ਦੱਸਦਾ ਕਿ ਪੰਜਾਬ ਦੇ ਵਿੱਚ ਜੇ ਜ਼ਿਆਦਾ ਨਹੀਂ ਹੈਗਾ ਤਾਂ ਆਈਡੀਆ ਇੱਕ ਹੈਗਾ ਕਿ 5000 ਕਵੀ ਹੈਗੇ ਆ, ਪਰ ਆਪਾਂ ਕਿੰਨਿਆਂ ਕੁ ਨੂੰ ਜਾਣਦੇ ਆ ਜਾਂ ਕਿੰਨੇ ਕੁ ਅੱਗੇ ਆਏ ਆ? ਉਹਦਾ ਕਾਰਨ ਕੀ ਆ? ਕਿ ਕਾਰਨ ਇਹ ਹੈ ਕਿ ਉਹਨਾਂ ਨੂੰ ਕਦੇ ਪਲੇਟਫਾਰਮ ਨਹੀਂ ਮਿਲਿਆ।
ਗੁਰਪ੍ਰੀਤ ਬਾਰੇ, ਸੋ ਇਹ ਉਹਨਾਂ ਅਧਿਆਪਕਾਵਾਂ ਵਿੱਚੋਂ ਹੈ, ਬਹੁਤ ਮਿਹਨਤੀ। ਇਹਦਾ ਜੋ ਨਾਮ ਹੈ ਮਿੰਨੀ ਕਹਾਣੀਕਾਰਾਂ ਵਿੱਚ ਆਉਂਦਾ ਹੈ। ਕਵਿਤਾਵਾਂ ਬਹੁਤ ਸੁੰਦਰ ਲਿਖਦੀ ਹੈ। ਇਸ ਨੂੰ ਸ਼ਹੀਦ ਭਗਤ ਸਿੰਘ ਕਲਾ ਮੰਚ ਪੰਜਾਬ ਵੱਲੋਂ ਚਮਕਦੇ ਸਿਤਾਰੇ ਅਵਾਰਡ ਨਾਲ ਸਨਮਾਨਿਤ ਵੀ ਕੀਤਾ ਗਿਆ ਹੈ। ਸੋ ਸੁਣ ਕੇ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਇਹਨਾਂ ਬੜੇ ਹੀ ਹੋਣਹਾਰ ਪ੍ਰਤਿਭਾਵਾਨ ਅਧਿਆਪਕਾਵਾਂ ਦੇ ਨਾਲ ਜੁੜੇ ਹੋਏ ਹਾਂ। ਤੇ ਆਓ ਫਿਰ ਹੁਣ ਉਸ ਦੀ ਕਵਿਤਾ ਦਾ ਆਨੰਦ ਮਾਣੀਏ। ਗੁਰਪ੍ਰੀਤ ਕੌਰ।
ਹਰ ਅੱਖਰ ਖਿੜੇ ਫੁੱਲਾਂ ਵਰਗਾ, ਮਹਿਕਾਂ ਦੀ ਏ ਹੱਟੀ, ਇਹਦੇ ਨੂਰ ਦੀ ਭਰੇ ਗਵਾਹੀ ਗੁਰੂ ਨਾਨਕ ਦੀ ਪੱਟੀ। ਮਗਰ ਬੇਗਾਨੀਆਂ ਬੋਲੀਆਂ ਲੱਗ ਪਾਸਾ ਜਾਵੇਂ ਵੱਟੀ। ਸਿੱਖ ਲੈ ਊੜਾ ਐੜਾ ਪੁੱਤਰਾ, ਤੈਨੂੰ ਹਾਕਾਂ ਮਾਰੇ ਫੱਟੀ, ਤੈਨੂੰ ਹਾਕਾਂ ਮਾਰੇ ਫੱਟੀ।
ਸਾਡੇ ਸਿਰਾਂ ਤੇ ਨਿਹਚਾ ਰੱਖ ਬਾਪੂ, ਨੰਗੀ ਹੋਣ ਨਾ ਦਿਆਂਗੇ ਕੰਡ ਤੇਰੀ। ਤਿੱਪ ਤਿੱਪ ਜਵਾਨੀ ਦਾ ਡੋਲ੍ਹ ਕੇ ਵੀ ਹੌਲੀ ਕਰਾਂਗੇ ਗਮਾਂ ਦੀ ਪੰਡ ਤੇਰੀ, ਹੌਲੀ ਕਰਾਂਗੇ ਗਮਾਂ ਦੀ ਪੰਡ ਤੇਰੀ।
ਇੱਕ ਅਧੂਰੀ ਕਹਾਣੀ ਦੇ ਦੋ ਪੰਨੇ ਹਾਂ ਆਪਾਂ, ਸੱਜਣਾ ਤਕਦੀਰ ਤੋਂ ਖਾਲੀ ਛੰਨੇ ਹਾਂ ਆਪਾਂ। ਲੱਖ ਚਾਹੁੰਦਿਆਂ ਵੀ ਆਪਾਂ ਮਿਲ ਨਹੀਂ ਸਕਦੇ, ਹੈ ਨਦੀ ਇੱਕ ਹੀ ਪਰ ਉਸ ਦੇ ਦੋ ਬੰਨੇ ਹਾਂ ਆਪਾਂ।
ਨਾਲ ਹਿੰਮਤਾਂ ਦੇ ਕਰਾਂਗਾ ਮੈਂ ਰੱਜ ਕੇ ਕਮਾਈ, ਜੂਨ ਹੋਣੀ ਨਹੀਂ ਉਹ ਜੈਸੀ ਕਿਸੇ ਸਰੂ ਨੇ ਹੰਢਾਈ। ਮਾਣ ਮੱਥੇ ਉੱਤੇ ਚਮਕੂ ਇੱਕ ਅਲੌਕਿਕ ਜਿਹਾ ਨੂਰ, ਮੈਂ ਔਖਾ ਸੌਖਾ ਹੋ ਕੇ ਪੜ੍ਹ ਜਾਵਾਂਗਾ ਜ਼ਰੂਰ।
ਉਹ ਜਦ ਵੀ ਡਰਾਵੇ ਦਿੰਦਾ, ਲੋਹੇ ਦੀਆਂ ਸੀਖਾਂ ਦੇ ਦਿੰਦਾ, ਉਸ ਨੂੰ ਸ਼ਾਇਦ ਨਹੀਂ ਪਤਾ, ਮੈਂ ਜਦ ਵੀ ਉੱਡਾਂਗਾ, ਸਣੇ ਪਿੰਜਰੇ ਉੱਡਾਂਗਾ।
ਮੈਂ ਗੁਲਾਮ ਹਾਂ ਜਦ ਤੱਕ ਕੁਝ ਚੰਗਾ ਕਰਨ ਤੋਂ ਪਹਿਲਾਂ ਮੈਂ ਹਜ਼ਾਰ ਵਾਰ ਸੋਚਦਾ ਆਪਣੇ ਨਾਲ ਬੁਰਾ ਹੋਣ ਦਾ। ਹਾਂ, ਮੈਂ ਗੁਲਾਮ ਹਾਂ ਉਦੋਂ ਤੱਕ ਜਦ ਤੱਕ ਮੇਰੀਆਂ ਅੱਖਾਂ ਬੰਦ ਹੋ ਜਾਂਦੀਆਂ ਨੇ ਬੁਰਾ ਵੇਖ ਕੇ, ਜ਼ੁਲਮ ਦੇਖ ਕੇ।
ਹਾਂ, ਮੈਂ ਗੁਲਾਮ ਹਾਂ ਉਦੋਂ ਤੱਕ ਜਦ ਤੱਕ ਮੇਰੇ ਬੁੱਲ੍ਹ ਸਿਉਂਤੇ ਜਾਂਦੇ ਨੇ ਜ਼ੁਲਮ ਵੇਖ ਕੇ, ਸੁਣ ਕੇ। ਹਾਂ, ਮੈਂ ਗੁਲਾਮ ਹਾਂ ਤੇ ਰਹਾਂਗਾ ਲੋਕਤੰਤਰ ਦੇ ਸਭ ਤੋਂ ਵੱਡੇ ਸਜੇ ਸਜਾਏ ਮੰਚ ਉੱਤੇ।
ਕਿ ਮੂੰਹ ਆਈ ਬਾਤ ਨਾ ਰਹਿੰਦੀ ਐ, ਸੱਚ ਆਖਿਆਂ ਭਾਂਬੜ ਮਚਦਾ ਏ, ਝੂਠ ਆਖਿਆਂ ਕੁਝ ਬਚਦਾ ਏ, ਜੀ ਦੋਹਾਂ ਗੱਲਾਂ ਤੋਂ ਜਚਦਾ।
ਕਵਿਤਾ ਵਿੱਚ ਜੇ ਕਵਿਤਾ ਹੋਵੇ, ਮਿਟਦੇ ਘੋਰ ਹਨੇਰੇ ਨੇ। ਜੇ ਹਉਮੈ ਨੂੰ ਪੱਠੇ ਪਾਉਣੇ, ਕਾਰਜ ਹੋਰ ਬਥੇਰੇ ਨੇ। ਮੇਰੇ ਬੋਲਾਂ ਨੂੰ, ਮੇਰੀ ਸੋਚ ਨੂੰ ਕੋਈ ਵਰ ਦੇ, ਜਾਂ ਮੇਰੀ ਹੋਂਦ ਮੁਕੰਮਲ ਨੂੰ ਤੂੰ ਪੱਥਰ ਕਰ ਦੇ। ਮੈਨੂੰ ਠੂਠੇ ਦੀ ਨਾ ਆਦਤ ਹੈ, ਨਾ ਚਾਹਤ ਹੈ। ਮੇਰੇ ਮੌਲਾ, ਮੇਰੀ ਹਿੰਮਤ ਨੂੰ ਕੇਵਲ ਪਰ ਦੇ।
ਸੋ ਸਾਹਿਤ ਨਾਲ ਜੁੜੇ ਹੋਏ, ਕਵਿਤਾ ਨਾਲ ਜੁੜੇ ਹੋਏ ਸਾਰੇ ਅਧਿਆਪਕ ਸਾਥੀ ਜਿਹੜੇ ਅੱਜ ਇਸ ਤਿੱਖੇ ਮੌਸਮ ਦੇ ਵਿੱਚ, ਤਪਦੀ ਦੁਪਹਿਰ ਦੇ ਵਿੱਚ ਇੱਥੇ ਹਾਜ਼ਰ ਰਹੇ, ਉਹਨਾਂ ਨੂੰ ਵੱਡੀ ਮੁਬਾਰਕਬਾਦ ਆ।
ਨੈਣ ਸ਼ਰਬਤੀ ਕੇਸ ਸੁਨਹਿਰੀ, ਵਿੱਚ ਹਰੇ ਕੁਆਬਾਂ ਆਏ, ਸੰਧੂਰੀ ਚੀਰੇ ਨੂੰ ਗੁਲਨਾਰੀ, ਗਾਜ਼ਰੀ ਨਾਭੀਂ ਪਾਏ।
ਉਹਨੇ ਕਿਹਾ, ਅੱਛਾ, ਤਾਂ ਧਰਤੀ ਤੇ ਐ ਵਾਸਾ ਤੇਰਾ, ਗੱਲ ਸੁਣ ਤੂੰ ਮੇਰੀ ਲਾਲ ਵੇ, ਕਿਉਂ ਹੋਇਆ ਐਵੇਂ ਬੇਹਾਲ ਵੇ? ਬੈਠ ਜਾਈਂ ਨਾ ਤੂੰ ਹੰਬ ਹਾਰ ਵੇ, ਉੱਠ ਇੱਕ ਹੰਭਲਾ ਤਾਂ ਮਾਰ ਵੇ।
ਦੇ ਦਿਲਾਸਾ ਦਿਲ ਨੂੰ ਹੱਸਿਆ ਕਰ ਤੇ ਹੱਸ ਹੱਸ ਪਾ ਦੇ ਗਾਹ ਸੱਜਣਾ, ਰਹਿ ਜੱਗ ਤੋਂ ਬੇਪਰਵਾਹ। ਐਵੇਂ ਨਾ ਬਣਿਆ ਕਰ ਕਾਫਰ ਤੂੰ, ਐਵੇਂ ਨਾ ਬਣਿਆ ਕਰ ਕਾਫਰ ਤੂੰ, ਹਰ ਆਪਣੀ ਹੱਦ ਵਿੱਚ ਲਾਜਵਾਬ।
ਵੇਖੀਂ ਕਿਤੇ ਬਹਿ ਨਾ ਜਾਈਂ ਨਜ਼ਰਾਂ ਲੁਆ ਕੇ ਨੀ, ਚੰਨ ਜਿਹੇ ਮੁਖੜੇ ਨੂੰ ਰੱਖੀਏ ਛੁਪਾ ਕੇ ਨੀ। ਮੇਰੀ ਮੱਤ ਦਿੱਤੀ ਕਦੇ ਤੇਰੇ ਕੰਮ ਆਊ, ਰੱਖ ਕਰਕੇ ਗਲੀ ਦਾ ਬੂਹਾ ਬੰਦ ਨੀ। ਰਹੀਂ ਬਚ ਕੇ ਹਾਨਣੇ, ਹੋਰ ਨਾ ਚੜ੍ਹਾ ਦੇ ਨੀ ਕੋਈ ਚੰਦ ਨੀ, ਰਹੀਂ ਬਚ ਕੇ ਹਾਨਣੇ।
ਚੁੱਪ ਚਾਪ ਬੈਠੇ ਰਹਿਣਾ ਮੈਨੂੰ ਨਾ ਪਸੰਦ ਵੇ, ਬਿੰਦ ਝੱਟ ਹੱਸਿਆਂ ਤੋਂ ਕੱਸਦੇ ਨਾ ਦੰਦ ਵੇ। ਚੁੱਪ ਚਾਪ ਬੈਠੇ ਰਹਿਣਾ ਮੈਨੂੰ ਨਾ ਪਸੰਦ ਵੇ, ਬਿੰਦ ਝੱਟ ਹੱਸਿਆਂ ਤੋਂ ਕੱਸਦੇ ਨਾ ਦੰਦ ਵੇ। ਉੱਡਦੇ ਪਰਿੰਦਿਆਂ ਨੂੰ ਪਿੰਜਰੇ ਚ ਪਾਉਣ ਵਾਲਾ, ਅੱਜ ਤਾਂ ਮੈਂ ਸਿੱਖਦੀ ਆਂ ਢੰਗ ਵੇ। ਮੇਰੇ ਵੱਸ ਨਾ ਗੱਭਰੂਆ, ਪੈਂਦੀ ਏ ਛਣਕ ਮੇਰੀ ਵੰਗ ਵੇ। ਮੇਰੇ ਵੱਸ ਨਾ ਗੱਭਰੂਆ, ਪੈਂਦੀ ਏ ਛਣਕ ਮੇਰੀ ਵੰਗ ਵੇ। ਮੇਰੇ ਵੱਸ ਨਾ ਗੱਭਰੂਆ।
ਮੈਨੂੰ ਬਹੁਤ ਖੁਸ਼ੀ ਹੋਈ ਕਿ ਅੱਜ ਮੈਂ ਟੀਚਰਸ ਦੇ ਵਿੱਚ ਆਇਆ, ਅਧਿਆਪਕਾਂ ਦੇ ਵਿੱਚ ਆਇਆ। ਅਧਿਆਪਕਾਂ ਨਾਲੋਂ ਵੱਡੇ ਗੁਰੂ ਕੋਈ ਨਹੀਂ ਹੁੰਦੇ ਔਰ ਉਹਨਾਂ ਨਾਲੋਂ ਵੱਧ ਕੋਈ ਪੜ੍ਹੇ ਲਿਖੇ ਨਹੀਂ ਹੁੰਦੇ। ਇੱਕ ਤਾਂ ਪੜ੍ਹਾਈ ਕੀਤੀ ਹੁੰਦੀ ਹੈ, ਦੂਜਾ ਤਜਰਬਾ ਬਹੁਤ ਹੋ ਜਾਂਦਾ ਹੈ। ਜਿਹੜੇ ਅਧਿਆਪਕ ਨੂੰ ਇੱਕ ਸਾਲ ਵਿੱਚ ਤਜਰਬਾ ਹੋ ਜਾਂਦਾ ਹੈ, ਕੋਈ ਹੋਰ ਕੰਮ ਕਰੋ, 10-10 ਸਾਲਾਂ 'ਚ ਓਨਾ ਤਜਰਬਾ ਨਹੀਂ ਹੁੰਦਾ।
اور میں تہانوں دس رہیا کہ ادھیاپک صرف ہن ادھیاپک نہیں رہندے، ہر فیلڈ وچ ترقی ਕਰੀ ਜਾਂਦੇ ਆ۔ ਚਾਹੇ اوہ ਅਧਿਆਪਕ ਲੱਗਣ ਤੋਂ ਬਾਅਦ ਅਫਸਰ ਬਣਦੇ ਆ, PCS, IAS, IPS, ਚਾਹੇ ਉਹ ਪੋਲਿਟਿਕਸ 'ਚ ਆਉਂਦੇ ਆ। ਮਤਲਬ ਮੈਂ ਤਾਂ ਇਹੀ ਤੁਹਾਨੂੰ ਕਹੂੰਗਾ, ਇਹ ਨਾ ਸੋਚਿਓ ਵੀ ਹੁਣ ਅਧਿਆਪਕ ਬਣ ਗਏ ਤਾਂ ਰਿਟਾਇਰ ਹੀ ਹੋਣਾ ਇੱਥੋਂ ਬਣ ਕੇ। ਬੜਾ ਕੁਛ ਹੈ। ਮੈਂ ਸ਼੍ਰੀਮਤੀ ਰਵਿੰਦਰ ਕੌਰ, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ, ਸਭ ਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਅੱਜ ਮੈਨੂੰ ਇੱਥੇ ਬੁਲਾਇਆ ਔਰ ਮੈਨੂੰ ਮੌਕਾ ਦਿੱਤਾ ਕੁਝ ਕਵਿਤਾ ਸੁਣਨੇ ਦਾ। ਜਿੰਨੇ ਅਧਿਆਪਕ ਬੈਠੇ ਆ, ਮੈਂ ਉਹਨਾਂ ਨੂੰ ਇੱਕੋ ਹੀ ਗੁਜ਼ਾਰਿਸ਼ ਕਰੂੰਗਾ ਕਿ ਪੜ੍ਹਾਈ ਤਾਂ ਜ਼ਰੂਰੀ ਹੈ, ਪਰ ਪੜ੍ਹਾਈ ਦੇ ਨਾਲ ਬੱਚਿਆਂ ਨੂੰ ਸਭ ਤੋਂ ਜ਼ਰੂਰੀ ਸਿਖਾਣਾ ਹੈ ਐਟੀਕੇਟਸ, ਮੈਨਰਸ, ਵੱਡਿਆਂ ਦੀ ਇੱਜ਼ਤ ਕਰਨਾ, ਇਹ ਜ਼ਿਆਦਾ ਜ਼ਰੂਰੀ।
ਜ਼ਿਲ੍ਹਾ ਸਿੱਖਿਆ ਦਫ਼ਤਰ ਵੱਲੋਂ ਮੈਂਬਰ ਪਾਰਲੀਮੈਂਟ ਸ਼੍ਰੀ ਸੰਜੀਵ ਅਰੋੜਾ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸੰਜੀਵ ਅਰੋੜਾ ਜੀ, ਮੈਂਬਰ ਪਾਰਲੀਮੈਂਟ। ਸ਼੍ਰੀ ਸੰਦੀਪ ਸ਼ਰਮਾ ਜੀ, ਜ਼ਿਲ੍ਹਾ ਭਾਸ਼ਾ ਅਫਸਰ ਲੁਧਿਆਣਾ। ਐਡਵੋਕੇਟ ਗਗਨਦੀਪ ਸਿੰਘ ਸੈਣੀ ਜੀ, ਉਹ ਵੀ ਆਪਣਾ ਸਨਮਾਨ ਲੈਣ। ਐਕਸਿਸ ਬੈਂਕ ਤੋਂ ਨੀਤਿਕਾ ਸ਼ਰਮਾ, ਨੀਤਿਕਾ ਸ਼ਰਮਾ ਜੀ ਮੰਚ ਤੇ ਆ ਜਾਓ। ਅਮਨਦੀਪ ਕੌਰ ਤੇ ਕਮਲ ਸਿੰਘ। ਐਕਸਿਸ ਬੈਂਕ ਦਾ ਬੜਾ ਯੋਗਦਾਨ ਹੈ ਜੀ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ। ਨੀਤਿਕਾ ਸ਼ਰਮਾ ਜੀ, ਅਮਨਦੀਪ ਕੌਰ ਤੇ ਕਮਲ ਸਿੰਘ, ਪਲੀਜ਼ ਇਹ ਮੰਚ ਤੇ ਆ ਜਾਓ ਜੀ।